ਡੈਡੀ ਜੀ, ਤੁਹਾਨੂੰ ਵੀਡੀਓ ਦੇਖਣ ਵਾਲੇ ਤੁਹਾਡੀ ਸਿਹਤ ਪੁੱਛਦੇ ਹੁੰਦੇ ਆ, ਕਿਵੇਂ ਆ ਸਿਹਤ?
ਸਿਹਤ ਵਧੀਆ।
ਠੀਕ ਹੈ।
ਪਵਾ ਲਿਆ ਇੱਕ।
ਹਾਂ।
ਇੰਨੀ ਕੁ ਲੰਗ ਤਾਂ ਆਮ ਹੀ ਜੱਟ ਮਾਰਦਾ ਰਹਿੰਦਾ, ਫਿਰ ਕੀ ਹੁੰਦਾ? ਜੱਟ ਤਾਂ ਕਹਿੰਦੇ ਵੱਢਿਆ ਨਹੀਂ ਠੀਕ ਹੋ, ਵੱਢਿਆ ਵੱਢਿਆ ਵੀ ਤੁਰ ਪੈਂਦਾ।
ਠੀਕ ਹੈ।
ਮੇਰੇ ਵੱਜੀ ਸੱਟ।
ਹਾਂ।
ਉਹ ਚਮਾਰਾਂ ਦੀ ਬਹੂ ਤੀ, ਉਹ ਕਹੀ, "ਹਾਏ ਪੁੜਪੁੜੀ ਸੱਟ ਹੈ, ਹਾਏ ਪੁੜਪੁੜੀ ਸੱਟ ਹੈ।"
ਹਾਏ ਹਾਏ।
ਉਹ ਮੈਂ ਕਿਹਾ ਭਾਈ ਐਵੇਂ ਡਰਾ ਨਾ, ਟਾਂਕੇ ਲਾ ਲੈਣ ਦੇ, 12-13 ਟਾਂਕੇ ਨੇ, ਐਵੇਂ ਨਾ ਡਰਾ, ਜੱਟ ਦਾ ਸਾਰਾ ਵੱਢਿਆ ਜਾਵੇ ਤਾਂ ਵੀ ਤੁਰ ਪੈਂਦਾ। ਇਹਦਾ ਇੱਕ ਚੋਲਾ ਹੀ ਪਵਾਇਆ, ਅਜੇ ਤਾਂ ਦੂਜਾ ਵੀ ਪਵਾਵਾਂਗੇ।
ਕਾਇਮ ਹੈ ਦੇਖ।
ਹੋਰ ਕਾਇਮ ਆਗੇ।
ਬਸ ਠੀਕ ਹੈ।
ਕਾਇਮ ਹੈ, ਫਿੱਟ ਹੈ ਪੂਰਾ। ਵੀ ਸਾਰਾ ਆਪਦੇ ਆਪ ਹੀ ਵੰਡ ਲਿਓ, ਆਪਾਂ ਨੇ ਛਿੱਟਾ ਦੇਤਾ। ਜੈ ਬਾਬਾ ਸੀਸ।
ਲੈ ਬਈ, ਕੁਛ ਡਿੱਕ ਸੁਣਾਉਂਦਾ ਡੈਡੀ। ਡੈਡੀ, ਕੀ ਕਹਿੰਦਾ ਤੀ?
ਕਹਿੰਦਾ, ਬਾਹਲੀ ਕਾਹਲੀ ਆ ਤਾਂ ਰੇਲ ਚੜ੍ਹ ਜਾ।
ਹਾਂ।
ਸਾਡੇ ਤਾਂ ਯੱਕੇ ਨੇ ਮੜਕ ਨਹੀਂ ਤੁਰਨਾ। ਹਾਂ। ਇਹ ਸਾਡੇ ਝੋਟੇ ਦਾ ਨਾਂ ਹੈ, ਟਰੈਕਟਰ ਦਾ ਨਾਂ ਹੈ ਝੋਟਾ।
ਕਿੰਨਾ ਮਾਡਲ ਹੈ ਇਹ?
ਇਹ 84।
84 ਮਾਡਲ।
ਇਹਦਾ ਨਾਂ ਹੈ ਝੋਟਾ।
ਝੋਟਾ ਹੈ।
ਹਾਂ, ਟਾਇਰ ਨਵੇਂ ਨੇ, ਇੰਜਣ ਨਵਾਂ ਹੈ।
ਹੁਣ ਫਿਰ ਖੱਬ ਕੇ ਧਰ ਦਿਓ ਵਾਹਣ ਹੁਣ ਫਿਰ।
ਹਾਂ, ਜੇ ਕਿਸੇ ਨੇ ਲੈਣਾ ਵੀ ਆ, ਲੱਖ ਦਾ ਦੇ ਦਾਂਗੇ।
ਠੀਕ, ਠੀਕ ਹੈ। ਹਾਂਜੀ ਬਾਈ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਖੜਕਾ ਦੜਕਾ ਤੁਸੀਂ ਸੁਣੀ ਜਾਂਦੇ ਹੋ, ਉਹ ਝੋਟਾ ਆਪਣਾ ਖੜਕਾ ਕਰੀ ਜਾਂਦਾ ਫੁੱਲ, ਰਿੰਗਦਾ ਤੁਰਦਾ ਫਿਰਦਾ। ਤੇ ਅੱਜ ਦੀ ਵੀਡੀਓ ਆਪਣੀ ਖੇਤੋਂ ਹੈ ਮਿੱਤਰੋ। ਸਭ ਤੋਂ ਪਹਿਲਾਂ ਤਾਂ ਮੌਸਮ ਚੈੱਕ ਕਰੋ, ਹੈਗੀ ਨਾ ਗੱਲਬਾਤ ਸਿਰੇ ਦੀ ਜਮਾ, ਬਹੁਤ ਘੈਂਟ। ਰੱਬ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੇ ਸਭ ਤੇ। ਇਹ ਆ ਸੱਜਣੋ ਆਪਣੀ ਖੇਤ ਮੋਟਰ, ਤੇ ਕਰਿਓ ਵਿਊ ਚੈੱਕ, ਪਹਿਲਾਂ ਦੱਸਿਓ। ਉਸ ਤੋਂ ਬਾਅਦ ਆਪਾਂ ਕਰਾਉਣੇ ਆ ਆਪਣੇ ਟਰੈਕਟਰ ਦੇ ਕੰਮ ਦੀ, ਦੱਸਦੇ ਆ ਗੱਲਬਾਤ ਤੁਹਾਨੂੰ, ਨਾਲੇ ਤਾਂ ਸਬਜ਼ੀ ਸੁਬਜ਼ੀ ਦਿਖਾਉਣੇ ਆ ਤੁਹਾਨੂੰ ਖੇਤ ਲਾਈ ਹੋਈ ਆਪਾਂ ਕੀ ਸਬਜ਼ੀ ਲਾਈ ਹੋਈ ਆ। ਇਹ ਆਪਣੀ ਮੋਟਰ ਟਰਾਂਸਫਾਰਮ, ਇਹ ਆ ਗਿਆ ਐਂਡ ਦਾ ਕੋਠਾ, ਐਂਡ ਇਹ ਬੈਠਣ ਨੂੰ ਬਣਾਈ ਹੋਈ ਆ ਜਗ੍ਹਾ ਧਰ ਕੇ ਆਹ ਆਪਣਾ, ਠੀਕ ਹੈ। ਤੇ ਸਾਰੇ ਭਰਾਵਾਂ ਦੀ ਸਪੋਰਟ ਕਰਕੇ ਆਪਣਾ ਜੋ ਘਰ ਹੈਗਾ ਉਹ ਸੇਲ ਹੋ ਗਿਆ ਸੱਜਣੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਵੀਡੀਓ ਸ਼ੇਅਰ ਕਰਦੇ ਹੋਗੇ। ਉਧਰਲੇ ਪਾਸੇ ਚਰੀ ਬੀਜੀ ਹੋਈ ਆਪਣੀ, ਉਹ ਸਾਹਮਣੇ ਪਏ, ਤੇ ਇੱਧਰ ਗੰਨਾ ਖੜਾ ਹੈਗਾ। ਇਹ ਵੀ ਆਪਾਂ ਇੱਕ ਦਿਨ ਬਲੌਗ ਪਾਵਾਂਗੇ ਗੰਨੇ ਦਾ। ਤੇ ਆਜੋ ਚੱਲੀਏ, ਪਹਿਲਾਂ ਤਾਂ ਤੁਹਾਨੂੰ ਸਬਜ਼ੀ ਦਿਖਾਉਣੇ ਆਪਾਂ। ਡਾਕਰ ਵਾਹਣ ਆ ਸਾਡੇ ਜਮਾ। ਮਿੱਟੀ ਦੇਖੋ ਆਪਣੀ। ਮਹਾਰਾਜ ਕਿਸੇ ਦੇ ਮਾਰਿਆ ਸਿਰ 'ਚ, ਕਿਸੇ ਦੇ ਮਾਰੇ ਊਈਂ ਤਾਂ ਬਾਈ ਪਾੜ ਖੁੱਲ ਜੂਗਾ। ਸਬਜ਼ੀ ਪਹਿਲਾਂ ਤਾਂ ਚੈੱਕ ਕਰੋ, ਚੌਲਿਆਂ ਨੇ ਫਲ ਚੱਕ ਲਿਆ, ਔੜ ਲੱਗ ਗਈ ਪੂਰੀ। ਤੇ ਡੈਡੀ ਕਹਿੰਦਾ ਇੱਕ ਦੋ ਦਿਨਾਂ 'ਚ ਇਹਨੂੰ ਪਾਣੀ ਲਾਵਾਂਗੇ। ਠੀਕ ਹੈ ਜੀ। ਤਾਂ ਹੁਣ ਤੁਹਾਨੂੰ ਆਪਣੇ ਝੋਟੇ ਦਾ ਕਰਾਉਣੇ ਆ ਦਰਸ਼ਨ, ਰਿਵਿਊ ਉਹਦਾ ਕਰਦੇ ਆ। ਆਹ ਫਿਰਦਾ ਹੈਗਾ ਧਰਤੀ ਪਾੜ। ਆਹ ਦੇਖੋ, ਕਰੋ ਚੈੱਕ ਪਹਿਲਾਂ ਤਾਂ। ਦੇਖੋ, ਕਰਦਾ ਮਿੱਟੀ ਦੇ ਫੇਰੂ ਫੇਰੂ ਜਮਾ, ਪਾਉਂਦਾ ਪੜਾਕੇ। ਆਹ ਦੇਖੋ, ਮਿੱਟੀ ਐ ਬਣਾਤੀ ਜਮਾ, ਚਰੀ ਮੱਕੀ ਬੀਜੀ ਜਾਂਦੇ ਆ। ਤੇ ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਹ ਆਪਾਂ ਨੇ ਇਹ ਜਿਹੜਾ ਇੱਧਰਲਾ ਵਾਹਣ ਹੈ, ਜਿਹੜੇ 'ਚ ਆਪਾਂ ਪਿਛਲੇ ਸਾਲ ਮੱਕੀ ਲਾਈ ਸੀਗੀ। ਦੇਖੋ, ਕੱਢਦਾ ਚਿੱਬ, ਕਹਿੰਦਾ ਵੀ ਹੈਗਾ ਕੋਈ ਹੋਰ, ਕਰ ਲੋ ਜੇ ਕੋਈ ਹੈਗਾ ਹੋਰ, ਕਰੋ ਚੈੱਕ। ਕਹਿੰਦਾ ਇਹ ਆ 735, ਹਰਾ ਸਵਰਾਜ 735। ਮਿੱਤਰੋ, 84 ਮਾਡਲ ਹੈ, 1984 ਮਾਡਲ ਹੈ, 1984 ਮਾਡਲ। ਤੇ ਟਾਇਰ ਟੂਰ ਵਧੀਆ ਓਕੇ ਦੀ ਰਿਪੋਰਟ ਆ ਜਮਾ। ਬਾਕੀ ਬੜੇ ਭਰਾ ਪੁੱਛਦੇ ਹੁੰਦੇ ਆ, ਕੀ ਕਰਦੇ ਹੁੰਦੇ ਹੋ, ਕਿੱਥੇ ਰਹਿੰਦੇ ਹੋ, ਕੀ ਗੱਲਬਾਤ ਕਰਦੇ ਹੋ। ਖੇਤ ਹੁੰਦੇ ਆ ਬਾਈ, ਕਰਨਾ ਕਰਾਉਣਾ ਕੀ ਹੈ। ਤੂੜੀ ਕਰ ਲਈ, ਸਾਂਭ ਲਈ ਤੇ ਹੁਣ ਫੇਰ ਤੂੜੀ ਦਾ ਕੁੱਪ ਲਾਵਾਂਗੇ ਬਾਹਰ, ਤੂੜੀ ਕੱਢ ਕੇ ਦੂਜੇ ਹੋਰ ਪਾਸੇ ਐਡਜਸਟ ਕਰਾਂਗੇ, ਕਿਉਂਕਿ ਆਪਾਂ ਘਰ ਸੇਲ ਕਰਤਾ, ਉਹਦੇ ਕਰਕੇ ਹੁਣ ਆਪਾਂ ਘਰ ਦੀ ਵੀ ਢਾਹ ਢਾਹੀਆ ਸ਼ੁਰੂ ਕਰਨਾ ਹੈਗਾ। ਉਹ ਇੱਥੇ ਪਾਵਾਂਗੇ ਮਿੱਤਰੋ, ਲੋਕੇਸ਼ਨ ਚੈੱਕ ਕਰਿਓ ਪਹਿਲਾਂ ਤਾਂ, ਉਹ ਜਿੱਥੇ ਦਰਖਤ ਨੇ ਸਾਹਮਣੇ, ਉੱਥੇ ਆਪਾਂ ਪਹੀ ਤੇ ਘਰ ਪਾਵਾਂਗੇ ਛੋਟਾ ਜਿਹਾ। ਬਾਕੀ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਹਨਾ, ਲਾਈਕ ਫੋਲੋ ਜ਼ਰੂਰ ਕਰ ਦਿਆ ਕਰੋ ਜਿਹੜੇ ਭਰਾ ਦੇਖਦੇ ਆ। ਬਹੁਤ ਭਰਾ ਪੁੱਛਦੇ ਹੁੰਦੇ ਆ ਬਾਈ ਤੁਸੀਂ ਕਿਹੜੇ ਪਿੰਡ ਤੋਂ, ਕਿੱਥੋਂ। ਆਪਾਂ ਜ਼ਿਲ੍ਹਾ ਸੰਗਰੂਰ ਤੇ ਪਿੰਡ ਹੈਗਾ ਰਤਨਗੜ੍ਹ ਪਾਟਿਆਂ ਵਾਲੀ, ਠੀਕ ਹੈ ਜੀ। ਨਾਲੇ ਨਾਲੇ ਤੁਸੀਂ ਟਰੈਕਟਰ ਦੇਖੀ ਚੱਲੋ ਤੇ ਵਾਹੀ ਚੈੱਕ ਕਰੀ ਚੱਲੋ। 11 ਹਲ ਨੇ ਮਿੱਤਰੋ। ਅੱਜ ਆਪਾਂ ਵੀਡੀਓ ਪਾਉਣ ਦਾ ਮਕਸਦ ਇਹ ਸੀ, ਸ਼ਾਮ ਨੂੰ 6, 6:30 ਹੋ ਗਏ। ਡੈਡੀ ਕਹਿੰਦੇ ਵੀ ਐਂ ਕਰਕੇ ਆਪਾਂ ਮੱਕੀ ਸ਼ਾਮ ਨੂੰ ਬੀਜਣੀ ਆ। ਮੈਂ ਕਿਹਾ ਕਿਉਂ? ਡੈਡੀ ਕਹਿੰਦਾ ਵੀ ਜਦੋਂ ਦਾਣਾ ਰਾਤੋਂ ਰਾਤ 12 ਘੰਟਿਆਂ ਦੀ ਰਾਤ ਦੇ ਵਿੱਚ ਨਾ, ਠੰਡ ਦੇ ਵਿੱਚ, ਠੰਡੇ ਮੌਸਮ ਦੇ ਵਿੱਚ ਦਾਣਾ ਕਿਸੇ ਵੀ ਬੀਜ ਦਾ ਹੋਵੇ, ਕਿਸੇ ਵੀ ਕਿਸਮ ਦਾ, ਕਿਸੇ ਵੀ ਚੀਜ਼ ਦਾ ਹੋਵੇ, ਚਰੀ, ਮੱਕੀ, ਕੋਈ ਵੀ ਫਸਲ ਹੈ, ਉਹਦਾ ਦਾਣਾ ਧਰਤੀ ਆਪਦੀ ਬੁੱਕਲ 'ਚ ਲੈ ਕੇ ਨਾ ਤੇ ਸਾਰੀ ਰਾਤ ਦੇ ਵਿੱਚ ਉਹਨੂੰ ਇੱਕ ਟੰਗੂਰ ਮਾਰ ਦਿੰਦੀ ਹੈ, ਉਹਦਾ ਪੁੰਗਰ ਜਾਂਦਾ ਦਾਣਾ, ਆਪਾਂ ਕਹਿ ਦਈਏ ਜਿਵੇਂ ਵੀ ਦਾਣਾ ਟੰਗੂਰ ਮਾਰ ਜਾਂਦਾ ਹੈਗਾ, ਦੇਸੀ ਭਾਸ਼ਾ 'ਚ ਆਪਾਂ ਕਹਿ ਦਈਏ, ਹਨਾ। ਤੇ ਵੀ ਫਿਰ ਜਿਹੜਾ ਦਾਣਾ ਨਾ ਆਪਾਂ ਜ਼ੋਰ ਮਾਰਿਆ, ਆਪਾਂ ਕਹੀਏ ਵੀ 5 ਜਾਂ 6 ਦਿਨਾਂ ਦੇ ਵਿੱਚ ਵਿੱਚ ਚਰੀ ਜਾਂ ਮੱਕੀ ਜਿਹੜੀ ਆਪਾਂ ਨੇ ਇੱਥੇ ਬੀਜੀ ਹੈਗੀ, 2-2.5 ਵਿੱਘੇ ਦਾ ਆਪਾਂ ਦਾਣਾ ਬੀਜ ਲਿਆਇਆ ਸੀ ਮੈਂ, ਤੇ ਉਧਰਲੇ ਪਾਸੇ ਪਾਸੇ ਆਪਾਂ ਇਧਰੋਂ ਮੱਕੀ ਚਾਰ ਲਾਂਗੇ, ਇਧਰੋਂ ਜਦੋਂ ਜੀਰੀ ਲਾਉਣੀ ਹੋਈ ਉਧਰੋਂ ਉਧਰ ਆਪਾਂ ਚਰੀ ਚਰੀ ਰੱਖ ਲਾਂਗੇ। ਇੱਧਰਲੀ ਮੱਕੀ ਐ ਬੀਜੀ ਐ, ਚਾਰ ਆਪਾਂ ਇਸ ਵਾਰ ਤਾਂ ਨਹੀਂ ਪਾਇਆ ਕਿਉਂਕਿ ਆਪਣੇ ਕੋਲੇ ਪਸ਼ੂ ਵੀ ਘੱਟ ਹੈਗੇ, ਠੀਕ ਹੈ ਜੀ। ਤੇ ਬਾਕੀ ਖਰਚਾ ਬਹੁਤ ਆ ਜਾਂਦਾ ਚਾਰ ਦੇ ਉੱਤੇ, ਜੇ ਤੁਸੀਂ ਐ ਲਾਈਏ ਆਪਾਂ 50,000 ਦੇ ਤਕਰੀਬਨ 1 ਏਕੜ ਤੇ ਖਰਚਾ ਪੈ ਜਾਂਦਾ ਹੈਗਾ, ਬੀਜ ਬੂ ਬਹੁਤ ਮਹਿੰਗਾ ਹੈਗਾ। ਤੇ ਬਾਕੀ ਦੱਸਿਓ ਜਰੂਰ ਵੀ ਆਪਣਾ ਕੰਮਕਾਰ ਕਿਵੇਂ ਲੱਗਿਆ ਸਾਰਿਆਂ ਨੂੰ, ਹਨਾ। ਜੇ ਕਿਸੇ ਭਰਾ ਨੇ ਕੋਈ ਆਪਣਾ ਘਰ ਸੇਲ ਕਰਨਾ ਹੁੰਦਾ, ਕੋਈ ਕੋਠੀ ਸੇਲ ਕਰਨੀ ਹੁੰਦੀ, ਜਾਂ ਕੋਈ ਤੁਸੀਂ ਨਵੇਂ ਮਾਡਲ ਦਾ ਤੁਸੀਂ ਘਰ ਬਣਾਇਆ ਹੈਗਾ ਤੇ ਤੁਸੀਂ ਸ਼ੋਅ ਆਫ ਕਰਨਾ ਚਾਹੁੰਦੇ ਹੋ, ਤੁਸੀਂ ਦਿਖਾਉਣਾ ਚਾਹੁੰਦੇ ਹੋ ਲੋਕਾਂ ਨੂੰ, ਹਨਾ, ਦੁਨੀਆ ਤੱਕ ਪਹੁੰਚ ਕਰਨੀ ਚਾਹੁੰਦੇ ਹੋ, ਤਾਂ ਜਰੂਰ ਆਪਣੇ YouTube channel ਦੇ ਉੱਪਰ ਤੁਸੀਂ ਜਰੂਰ ਐਡ ਪਵਾ ਸਕਦੇ ਹੋ। ਤੁਹਾਡੇ ਲਈ ਕੋਈ ਐਡ ਦਾ ਖਰਚਾ ਵੀ ਬਾਹਲਾ ਨਹੀਂ ਤੇ ਤੁਹਾਨੂੰ ਆਪਾਂ ਹੋਰ ਵੀ ਆਪਸ਼ਨਾਂ ਬੜੀਆਂ ਦੇਵਾਂਗੇ, ਫੈਸਿਲਿਟੀਆਂ, ਕਿਉਂਕਿ ਤੁਹਾਡੇ ਨਾਲ ਜੇ ਕੋਈ ਤੁਸੀਂ ਸੰਦ ਸੇਲ ਕਰਨਾ ਹੈਗਾ, ਤੁਸੀਂ ਕੋਈ ਮੱਝ ਸੇਲ ਕਰਨੀ ਹੈ, ਘੋੜਾ ਸੇਲ ਕਰਨਾ, ਤਾਂ ਵੀ ਆਪਣੇ ਚੈਨਲ ਨਾਲ ਜੁੜ ਸਕਦੇ ਹੋ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਐਡਵਰਟਾਈਜ਼ਮੈਂਟ ਕਰਾਉਣੀ ਚਾਹੁੰਦੇ ਹੋ, ਤੁਸੀਂ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਤੁਸੀਂ ਐਗਰੀਕਲਚਰ ਦੇ ਕੋਈ ਸੰਦ ਬਣਾਉਣੇ ਹੋ, ਤੁਸੀਂ ਕੋਈ ਆ ਗਿਆ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਅੱਗੇ ਵਧੇ ਹੋਏ ਹੋ, ਤੁਸੀਂ ਕੋਈ ਗੇਮ ਕਰਦੇ ਹੋ, ਤੇ ਆਪਾਂ ਜਿਵੇਂ ਲਾ ਲਈਏ ਵੀ ਇਹ ਕਿਸੇ ਵੀ ਅਹੁਦੇ ਦੇ ਵਿੱਚ ਤੁਸੀਂ ਵੀ ਕਿਸੇ ਵੀ ਫੀਲਡ ਦੇ ਵਿੱਚ ਆਪਦਾ ਕੰਮ ਬੈਟਰ ਕਰ ਰਹੇ ਹੋ, ਤੁਸੀਂ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਹੋ, ਤਾਂ ਆਪਣੇ YouTube channel Dhillon Sardar ਨੂੰ ਜ਼ਰੂਰ ਸਰਚ ਕਰੋ। ਤੇ Facebook page ਦਾ ਵੀ ਮੈਂ ਲਿੰਕ ਪਾਉਂਗਾ। Facebook ਤੇ ਦੇਖਣ ਵਾਲਿਆਂ ਨੂੰ ਬੇਨਤੀ ਹੈ, YouTube channel ਨੂੰ ਵੀ ਜ਼ਰੂਰ ਸਪੋਰਟ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰ ਦਿਆ ਕਰੋ, ਹਨਾ। ਤੇ ਇਹ ਵੀਡੀਓ ਮੈਂ ਆਸ ਕਰਕੇ ਪਾ ਰਿਹਾ ਹੈਗਾ ਵੀ ਵੱਧ ਤੋਂ ਵੱਧ ਤੁਸੀਂ ਨੇ ਪਸੰਦ ਕਰਨੀ ਹੈ ਇਹ ਵੀਡੀਓ, ਆਪਣੀ ਖੇਤੀ ਨਾਲ ਰਿਲੇਟਿਵ ਹੈ, ਹਨਾ। ਤੇ ਤੁਹਾਨੂੰ ਇਹ ਸਾਡੇ ਪਿੰਡਾਂ ਦਾ ਮਾਹੌਲ ਕਿਵੇਂ ਲੱਗਦਾ ਹੈਗਾ? ਬਾਕੀ ਕਈ ਭਰਾ ਪੁੱਛਦੇ ਰਹਿੰਦੇ ਆ ਮੈਸੇਜ ਫੋਨ ਕਰਕੇ ਵੀ ਬਾਈ ਤੂੰ ਪਸ਼ੂਆਂ ਦੀ ਮੰਡੀ ਤੇ ਕਿਉਂ ਨਹੀਂ ਆ ਰਿਹਾ, 2 ਮਹੀਨੇ ਹੋ ਗਏ। ਬਾਈ ਥੋੜ੍ਹਾ ਜਿਹਾ ਆਪਾਂ ਕੰਮਕਾਰ ਦੇ ਵਿੱਚ ਬਿਜ਼ੀ ਹੁੰਨਾ, ਮੈਂ ਘਰੇ, ਮੈਂ ਇਕੱਲਾ ਹੀ ਜਾਣਾ ਘਰੇ, ਡੈਡੀ ਦੇ ਚੂਲਾ ਆਪਰੇਟ ਕਰਾਇਆ ਹੋਇਆ ਹੈਗਾ, ਉਹਦੇ ਕਰਕੇ ਮੈਂ ਇਸ ਤੋਂ ਬਾਅਦ ਬਸ 5-7 ਦਿਨਾਂ ਦੇ ਵਿੱਚ ਵਿੱਚ ਆਪਾਂ ਫ੍ਰੀ ਹੋ ਕੇ ਮੈਂ ਜ਼ਰੂਰ ਮੰਡੀ ਅਟੈਂਡ ਕਰਿਆ ਕਰੂੰਗਾ, ਭਾਵੇਂ ਮਹੀਨੇ ਦੇ ਵਿੱਚ ਦੋ ਮੰਡੀਆਂ ਅਟੈਂਡ ਹੋਣ। ਬਾਕੀ ਪਸ਼ੂਆਂ ਦੀਆਂ ਵੀਡੀਓ ਆਪਾਂ ਹੁਣ ਜ਼ਰੂਰ ਪਾਉਂਦੇ ਰਵਾਂਗੇ, ਘੋੜਿਆਂ ਦੀ ਮੰਡੀ ਦੀ ਵੀ ਚੱਲਾਂਗੇ, ਟਰੈਕਟਰਾਂ ਦੀ ਵੀ ਜਾਇਆ ਕਰਾਂਗੇ। ਬਹੁਤ ਰਿਸਪੌਂਸ ਆਉਂਦਾ ਭਰਾਵਾਂ ਦਾ, ਸਪੋਰਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਸ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।